ਸਤਿ ਸ਼੍ਰੀ ਅਕਾਲ ਜੀ। ਇਹ ਪਲ ਹੋਣ ਜਾ ਰਹੇ ਨੇ ਕਲਾ ਦੇ ਆਸ਼ਕਾਂ, ਉਪਾਸ਼ਕਾਂ ਤੇ ਕਲਾਵੰਤਾਂ ਦੇ ਨਾਮ, ਕਿਉਂਕਿ ਅੱਜ ਸਾਡੇ ਨਾਲ ਨੇ ਪੰਜਾਬ ਤੋਂ ਮੁਸੱਵਰਕਾਰਾ ਮੈਡਮ ਗੁਰਅਮਰਪ੍ਰੀਤ ਕੌਰ ਜੀ। ਆਓ ਆਪਾਂ ਇਹਨਾਂ ਦਾ ਨਿੱਘਾ ਸਵਾਗਤ ਕਰੀਏ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਸਰ।
ਮੈਮ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਮੇਰੇ ਸਟੂਡੀਓ ਆਏ, ਇੰਨਾ ਮਾਣ ਬਖਸ਼ਿਆ।
ਮੈਮ, ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸਵਾਲਾਂ ਵੱਲ ਨੂੰ ਵਧੀਏ।
ਹਾਂਜੀ।
ਮੈਮ, ਮੇਰਾ ਪਹਿਲਾ ਸਵਾਲ ਹੈ, ਤੁਹਾਡੀ ਜ਼ਿੰਦਗੀ ਦਾ ਕਲਾ ਦੇ ਨਾਲ ਤਾਲਮੇਲ ਕਿਹੋ ਜਿਹਾ ਹੈ?
ਅਹ ਮੇਰਾ ਕਲਾ ਦੇ ਨਾਲ ਤਾਲਮੇਲ ਕਾਫੀ ਅਟੁੱਟ ਆ, ਕਾਫੀ ਗਹਿਰਾ ਆ। ਮੈਨੂੰ ਲੱਗਦਾ ਜਦੋਂ ਦਾ ਮੈਂ ਆਪਣੇ ਆਪ ਨੂੰ ਜਾਣਿਆ, ਆਪਣੇ ਆਪ ਨੂੰ ਪਹਿਚਾਨਣਾ ਸ਼ੁਰੂ ਕੀਤਾ, ਉਹ ਮੈਂ ਕਲਾ ਦੇ ਜ਼ਰੀਏ ਹੀ ਆਪਣੇ ਆਪ ਨੂੰ ਕਹਿ ਲਓ ਕਿ ਆਪਣੀ ਪਹਿਚਾਣ ਕਰੀ ਆ। ਤਾਂ ਇੱਕ ਗਹਿਰਾ ਰਿਸ਼ਤਾ ਜਿਹਾ ਜਿਹੜਾ ਮੇਰਾ ਇਹਦੇ ਨਾਲ ਜਿਹੜਾ ਪਨਪ ਗਿਆ ਆ, ਤੇ ਕਹਿ ਸਕਦੇ ਹੋ ਕਿ ਕਾਫੀ ਅਟੁੱਟ ਰਿਸ਼ਤਾ ਆ ਮੇਰਾ ਕਲਾ ਦੇ ਨਾਲ।
ਤਾਂ ਸਭ ਤੋਂ ਪਹਿਲਾਂ ਤੁਹਾਡੇ ਖਿਆਲਾਂ ਨੇ ਰੂਪਮਾਨ ਹੋਣਾ ਕਦੋਂ ਸਿੱਖਿਆ?
ਇਹ ਕਹਿ ਸਕਦੇ ਹੋ ਕਿ ਜਦੋਂ ਤੋਂ ਮੈਂ ਹੋਸ਼ ਸੰਭਾਲੀ ਸੀਗੀ, ਉਦੋਂ ਤੋਂ ਮੈਂ ਇਸ ਲਾਈਨ ਦੇ ਵਿੱਚ ਮਤਲਬ ਵੀ ਕੁਛ ਨਾ ਕੁਛ ਬਣਾਉਂਦੀ ਰਹਿੰਦੀ ਸੀ, ਕੁਛ ਨਾ ਕੁਛ ਜਿਵੇਂ ਕ੍ਰੀਏਟ ਕਰ ਦੇਣਾ। ਬਟ ਰੂਪਮਾਨ ਹੋਣਾ ਜਦੋਂ ਤੋਂ ਆਪਣੇ ਖਿਆਲ ਪੜ੍ਹਨੇ ਆਏ, ਜਦੋਂ ਅਸੀਂ ਆਪਣੇ ਖਿਆਲਾਂ ਨੂੰ ਪੜ੍ਹਨਾ ਸ਼ੁਰੂ ਕਰ ਦਿੰਦੇ ਹਾਂ, ਫਿਰ ਹੀ ਸਾਨੂੰ ਪਤਾ ਚੱਲਦਾ ਕਿ ਹਾਂ ਸਾਡੇ ਅੰਦਰ ਕੀ ਚੱਲ ਰਿਹਾ ਆ। ਅਤੇ ਉਹਨਾਂ ਖਿਆਲਾਂ ਨੂੰ ਜਿਵੇਂ ਕੈਨਵਸ 'ਤੇ ਉਤਾਰਨਾ ਜਾਂ ਸਕੈਚ ਦੇ ਰੂਪ ਵਿੱਚ ਉਤਾਰਨਾ, ਉਸ ਟਾਈਮ ਤੋਂ ਹੀ ਮੇਰੇ ਖਿਆਲਾਂ ਨੇ ਰੂਪਮਾਨ ਹੋਣਾ ਸ਼ੁਰੂ ਕਰ ਦਿੱਤਾ। ਕੋਈ ਵੀ ਅੰਦਰ ਵਿਚਾਰ ਚੱਲਣਾ ਜਾਂ ਕੋਈ ਵੀ ਅੰਦਰ ਚੀਜ਼ ਤੰਗ ਕਰਦੀ ਸੀ, ਤਾਂ ਉਹਨੂੰ ਮੈਂ ਸਕੈਚ ਦੇ ਜ਼ਰੀਏ ਜਿਹੜਾ ਸੀ ਆਪਣੀ ਡਾਇਰੀ ਜਾਂ ਕਾਪੀ 'ਤੇ ਜਿਵੇਂ ਉਤਾਰ ਲੈਂਦੀ ਸੀਗੀ।
ਤੇ ਤੁਹਾਡੀ ਇਸ ਰੂਪਮਾਨਤਾ ਅੰਦਰ ਜੋ ਮੈਂ ਜ਼ਿਆਦਾ ਦੇਖ ਰਿਹਾ ਕਿ ਜਿਵੇਂ ਕਹਿ ਲਈਏ ਕਿ ਤੁਹਾਡੀ ਚਿੱਤਰਕਾਰੀ ਅੰਦਰ ਪੰਜਾਬ ਦੇ ਵਿਰਸੇ ਅਤੇ ਔਰਤ ਦੇ ਮਨੋਭਾਵਾਂ ਦਾ ਜੋ ਦ੍ਰਿਸ਼ ਵੇਖਣ ਨੂੰ ਮਿਲਦਾ, ਇਸ ਪਿਛਲਾ ਰਹੱਸ ਕੀ ਹੈ?
ਮੈਨੂੰ ਲੱਗਦਾ ਤੁਸੀਂ ਜਿੱਥੇ ਰਹਿੰਦੇ ਹੋ, ਜਿਹੜਾ ਇਨਵਾਇਰਮੈਂਟ ਹੁੰਦਾ ਆ, ਜਿਹੜਾ ਕਲਚਰ ਹੁੰਦਾ, ਉਹ ਕਿਤੇ ਨਾ ਕਿਤੇ ਤੁਹਾਡੇ ਉਹ ਦਿਖਾਈ ਦਿੰਦਾ ਆ, ਤੁਹਾਡੇ ਬੋਲਾਂ 'ਚੋਂ, ਤੁਹਾਡੇ ਰਹਿਣ ਸਹਿਣ 'ਚੋਂ, ਅਤੇ ਉਹੀ ਚੀਜ਼ ਤੁਹਾਡੀ ਕਲਾ ਦੇ ਜ਼ਰੀਏ ਵੀ ਨਿਕਲਦੀ ਹੀ ਆ, ਚਾਹੇ ਉਹ ਸੰਗੀਤ ਆ ਜਾਂ ਕੁਛ ਵੀ ਆ। ਤਾਂ ਮੈਨੂੰ ਲੱਗਦਾ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਤਾਂ ਉਹ ਨੈਚੁਰਲੀ ਮਤਲਬ ਵੀ ਤੁਸੀਂ ਰੂਟਸ ਨਾਲ ਕਨੈਕਟਡ ਹੁੰਦੇ ਹੋ ਤਾਂ ਕਿਤੇ ਨਾ ਕਿਤੇ ਉਹ ਚੀਜ਼ ਤੁਹਾਡੇ ਉਸ ਚੀਜ਼ ਦੇ ਵਿੱਚ ਆ ਜਾਂਦੀ, ਕਲਾ ਦੇ ਵਿੱਚ ਆਉਂਦੀ ਆ। ਤਾਂ ਕਿਉਂਕਿ ਮੈਂ ਆਪਣੇ ਖਿਆਲਾਂ ਨੂੰ ਵਿਅਕਤ ਕਰ ਰਹੀ ਹੁੰਦੀ ਹਾਂ, ਇਸ ਕਰਕੇ ਮੈਂ ਜੋ ਇੱਕ ਕਹਿ ਲਓ ਕਿ ਓਬਜੈਕਟ ਲੈ ਕੇ ਚੱਲਦੀ ਹਾਂ, ਇੱਕ ਔਰਤ ਦਾ ਹੀ ਲੈ ਕੇ ਚੱਲਦੀ ਹਾਂ, ਕਿਉਂਕਿ ਮੈਂ ਆਪਣੇ ਹੀ ਖਿਆਲਾਂ ਨੂੰ ਇੱਕ ਤਰ੍ਹਾਂ ਦਾ ਰੂਪਮਾਨ ਕਰ ਰਹੀ ਹੁੰਦੀ ਹਾਂ। ਤਾਂ ਇਸ ਕਰਕੇ ਤੁਹਾਨੂੰ ਮੇਰੇ ਸਾਰੇ ਸਕੈਚਸ ਦੇ ਵਿੱਚੋਂ ਇਵੇਂ ਪ੍ਰਤੀਤ ਹੁੰਦਾ ਕਿ ਮੇਬੀ ਉਹ ਔਰਤ ਦੇ ਹੀ ਚਿੱਤਰ ਹੈਗੇ ਨੇ।
ਬਹੁਤ ਵਧੀਆ ਜੀ। ਤੇ ਇਹ ਸੰਸਾਰ ਅਤੇ ਕਲਾ ਦੇ ਸੰਸਾਰ ਵਿੱਚ ਕੀ ਕੁਝ ਤੁਹਾਨੂੰ ਵੱਖਰਾ ਤੇ ਸਾਂਝਾ ਪ੍ਰਤੀਤ ਹੁੰਦਾ ਹੈ?
ਕਾਫੀ ਕੁਛ ਆ ਜਿਹੜਾ ਤੁਹਾਨੂੰ ਮਤਲਬ ਅਲੱਗ ਪ੍ਰਤੀਤ ਹੁੰਦਾ, ਲਾਈਕ ਤੁਸੀਂ ਕਹਿ ਲਓ ਕਿ ਜਿਹੜਾ ਐਕਚੁਅਲ ਵਰਡ ਆ ਕਈ ਵਾਰੀ ਉਹ ਇਲਿਊਜ਼ਨ ਲੱਗਦਾ ਆ, ਬਟ ਜਿਹੜਾ ਇਹ ਕਲਾ ਦਾ ਵਰਡ ਹੈ ਇੱਕ ਰਿਐਲਿਟੀ ਲੱਗਦਾ ਆ ਕਿ ਇਹ ਇੱਕ ਅਸਲੀਅਤ ਹੈਗੀ ਆ। ਜਿਵੇਂ ਕਿ ਅੰਮ੍ਰਿਤਾ ਪ੍ਰੀਤਮ ਜੀ ਦਾ ਵੀ ਕਹਿਣਾ ਹੈਗਾ ਕਿ ਸ਼ਾਇਰ ਇੰਨੇ ਖੁਸ਼ ਨਸੀਬ ਹੁੰਦੇ ਆ, ਅਗਰ ਉਹ ਅਸਲ ਦੁਨੀਆ ਦੇ ਵਿੱਚ ਕੋਈ ਚੀਜ਼ ਨੂੰ ਨਹੀਂ ਪਾ ਸਕਦੇ ਤਾਂ ਉਹ ਉਹਦੇ ਵਿੱਚ ਕ੍ਰੀਏਟ ਕਰ ਲੈਂਦੇ ਨੇ ਆਪਣੀ ਸ਼ਾਇਰੀ ਦੇ ਵਿੱਚ। ਇੱਕ ਹਕੀਕਤ ਦੀ ਦੁਨੀਆ 'ਚ ਨਹੀਂ ਜੀ ਪਾਉਂਦੇ ਤਾਂ ਇੱਕ ਆਪਣੀ ਹੀ ਅਲੱਗ ਦੁਨੀਆ ਜਿਹੜੀ ਉਹ ਕ੍ਰੀਏਟ ਕਰ ਲੈਂਦੇ ਨੇ। ਇਵੇਂ ਹੀ ਇਹ ਹੁੰਦਾ ਕਿ ਤੁਸੀਂ ਅਗਰ ਕੋਈ ਵੀ ਗੱਲ ਆ ਤੁਹਾਨੂੰ ਹਕੀਕਤ ਵਿੱਚ ਨਹੀਂ ਮਿਲਦੀ ਤਾਂ ਤੁਸੀਂ ਕਿਤੇ ਨਾ ਕਿਤੇ ਕਲਾ ਦੇ ਜ਼ਰੀਏ ਜਿਹੜੀ ਉਹ ਚੀਜ਼ ਨੂੰ ਬਿਆਨ ਕਰਨ ਦੀ ਕੋਸ਼ਿਸ਼ ਕਰਦੇ ਹੋ। ਤਾਂ ਦੋਨਾਂ ਵਿੱਚ ਕਾਮਨ ਚੀਜ਼ ਇਹ ਹੈਗੀ ਕਿ ਜੋ ਵੀ ਤੁਸੀਂ ਕਲਾ ਬਣਾਉਂਦੇ ਹੋ ਜਾਂ ਸਿਰਜਦੇ ਹੋ, ਉਹਦਾ ਜੋ ਕਹਿ ਲਓ ਕਿ ਉਹਦੇ ਖਿਆਲ ਜਾਂ ਉਹਦੇ ਥੋਟਸ ਉਹ ਐਕਚੁਅਲ ਦੁਨੀਆ ਦੇ ਵਿੱਚੋਂ ਹੀ ਆਉਂਦੇ ਨੇ। ਦੋਨਾਂ ਦੀ ਆਪਸ ਦੇ ਵਿੱਚ ਕਨੈਕਸ਼ਨ ਵੀ ਹੈ ਔਰ ਨਹੀਂ ਵੀ ਹੈ। ਇਹ ਤੁਹਾਨੂੰ ਇੱਕ ਸਕੂਨ ਦਿੰਦਾ ਆ, ਉਹ ਦੁਨੀਆ ਤੁਹਾਡੇ ਮਤਲਬ ਵੀ ਰਹਿਣ ਸਹਿਣ ਲਈ ਆ ਕਿ ਤੁਸੀਂ ਆਪਣੇ ਲਈ ਇੱਕ ਮਸ਼ੀਨੀ ਦੁਨੀਆ ਜਿਵੇਂ ਚੱਲ ਰਹੀ ਹੁੰਦੀ ਆ ਉਹ ਹੁੰਦੀ ਆ।
ਬਹੁਤ ਵਧੀਆ ਜੀ। ਇਹ ਤਾਂ ਤੁਹਾਡੀ ਚਿੱਤਰਕਾਰੀ ਵਿੱਚ ਕਾਫੀ ਰਸ ਪ੍ਰਧਾਨ ਹਨ, ਪਰ ਫਿਰ ਵੀ ਜਿਵੇਂ ਮੈਂ ਗੌਰ ਕੀਤਾ ਕਿ ਔਰਤ ਨਾਲ ਸੰਬੰਧਿਤ ਪੇਸ਼ਕਾਰੀਆਂ ਵਧੇਰੇ ਹਨ, ਅਜਿਹਾ ਕਿਉਂ ਹੈ?
ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਕਿ ਆਪਣੇ ਖਿਆਲ ਹੀ ਵਿਅਕਤੀਗਤ ਕਰਨੇ ਹੁੰਦੇ ਨੇ ਤੇ ਉਹਨਾਂ ਖਿਆਲਾਂ ਨੂੰ ਪੇਸ਼ਕਸ਼ ਕਰਨ ਲਈ ਤੁਸੀਂ ਜੋ ਓਬਜੈਕਟ ਚੂਜ਼ ਕਰਦੀ ਹਾਂ ਮੈਂ, ਉਹ ਇੱਕ ਔਰਤ ਦਾ ਹੀ ਕਰਦੀ ਹਾਂ, ਕਿਉਂਕਿ ਮੈਂ ਇੱਕ ਔਰਤ ਹਾਂ। ਤਾਂ ਜੋ ਵੀ ਕੋਈ ਖਿਆਲ ਹੁੰਦੇ ਨੇ ਜਾਂ ਕੋਈ ਵੀ ਗੱਲ ਜਾਂ ਕੋਈ ਵੀ ਥੋਟ ਪ੍ਰੋਸੈਸ ਮੈਂ ਜੋ ਕਨਵੇ ਕਰਨਾ ਚਾਹੁੰਦੀ ਹਾਂ, ਉਹ ਮੈਂ ਇਹਦੇ ਥਰੂ ਹੀ ਕਰਦੀ ਹਾਂ, ਸਕੈਚ ਦੇ ਥਰੂ, ਕੋਈ ਮਤਲਬ ਔਰਤ ਦਾ ਸਕੈਚ ਬਣਾ ਕੇ ਜਾਂ ਉਹਦਾ ਕੁਛ ਵੀ ਉਹਦੇ ਨਾਲ ਰਿਲੇਟਡ ਕੁਛ ਬਣਾ ਕੇ।
ਚਲੋ ਆਪਾਂ ਇਹ ਸਵਾਲਾਂ ਦਾ ਸਿਲਸਿਲਾ ਅੱਗੇ ਤੋਰਦੇ ਹਾਂ ਥੋੜਾ ਹੋਰ, ਕਿ ਜਿਵੇਂ ਸਾਡੇ ਸਮਾਜ ਵਿੱਚ ਔਰਤ ਦਾ ਆਜ਼ਾਦ ਤੌਰ ਤੇ ਵਿਚਰਨਾ ਕਾਫੀ ਕਠਿਨ ਹੈ ਤੇ ਇਹ ਕਲਾ ਤਾਂ ਹੈ ਹੀ ਆਜ਼ਾਦੀ ਦੀ ਆਤਮਾ, ਫਿਰ ਇਸ ਪੰਥ ਤੇ ਚੱਲਦਿਆਂ ਤੁਹਾਨੂੰ ਕਿਹੜੀਆਂ ਕਠਿਨਾਈਆਂ ਦਾ ਸਾਹਮਣਾ ਕਰਨਾ ਪਿਆ ਜਾਂ ਪੈ ਰਿਹਾ, ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ।
ਮੈਨੂੰ ਲੱਗਦਾ ਜਦੋਂ ਤੁਸੀਂ ਕੋਈ ਵੀ ਸੁਪਨਾ ਚੂਜ਼ ਕਰਦੇ ਹੋ ਤਾਂ ਕਠਿਨਾਈਆਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ। ਸੁਪਨਾ ਵੀ ਕੀ, ਅਗਰ ਤੁਸੀਂ ਕੋਈ ਜੋਬ ਵੀ ਕਰ ਰਹੇ ਹੋ, ਨੈਚੁਰਲ ਆਪਣੇ ਦਿਨਚਰਿਆ ਵਿੱਚ ਤੁਹਾਨੂੰ ਕਾਫੀ ਕਠਿਨਾਈਆਂ ਆਉਂਦੀਆਂ, ਬਟ ਅਗਰ ਤੁਸੀਂ ਕੁਛ ਸੁਪਨੇ ਨੂੰ ਅਚੀਵ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਜਿਵੇਂ ਮੈਂ ਪਹਿਲਾਂ ਵੀ ਕਹਿੰਦੀ ਕਿ ਕੋਈ ਵੀ ਕਠਿਨਾਈ ਜਿਹੜੀ ਆਉਂਦੀ ਉਹ ਪਹਿਲਾਂ ਇੱਕ ਪਹਾੜ ਦੀ ਤਰ੍ਹਾਂ ਲੱਗਦੀ ਆ, ਬਟ ਅਗਰ ਤੁਸੀਂ ਆਪਣੇ ਜਜ਼ਬੇ ਆਪਣੇ ਹੌਸਲੇ ਨਾਲ ਅੱਗੇ ਵੱਧਦੇ ਜਾਂਦੇ ਹੋ ਤਾਂ ਉਹੀ ਪਹਾੜ ਜਿਹੜੇ ਉਹ ਚਟਾਨਾਂ ਬਣ ਜਾਂਦੇ ਨੇ। ਤੁਹਾਨੂੰ ਉਹ ਜਿਹੜੀਆਂ ਮੁਸ਼ਕਲਾਂ, ਉਹ ਕਠਿਨਾਈਆਂ ਉਹ ਜ਼ਿਆਦਾ ਪ੍ਰਤੀਤ ਨਹੀਂ ਹੁੰਦੀਆਂ, ਤੁਸੀਂ ਆਪਣੇ ਰਾਹ ਵਿੱਚ ਤੁਰਦੇ ਜਾਂਦੇ ਹੋ। ਇਵੇਂ ਹਰ ਇੱਕ ਫੀਲਡ ਵਿੱਚ, ਹਰ ਇੱਕ ਰਸਤੇ ਦੇ ਵਿੱਚ ਕਾਫੀ ਕਠਿਨਾਈਆਂ ਆਉਂਦੀਆਂ। ਤੁਸੀਂ ਨੋਰਮਲ ਰਿਸ਼ਤਾ ਵੀ ਲੈ ਲਓ ਤਾਂ ਉਹ ਹ- ਹਰ ਇੱਕ ਰਿਸ਼ਤੇ ਵਿੱਚ ਕਠਿਨਾਈਆਂ ਵੀ ਕਾਫੀ ਆਉਂਦੀਆਂ ਨੇ, ਬਟ ਤੁਸੀਂ ਕਿਉਂਕਿ ਤੁਹਾਡੇ ਅੰਦਰ ਇੱਕ ਨਿਭਾਉਣ ਦੀ ਇੱਕ ਇੱਛਾ ਹੁੰਦੀ ਆ ਤੇ ਤੁਸੀਂ ਉਹਨੂੰ ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਪਾਰ ਕਰੀ ਜਾਂਦੇ ਹੋ। ਇਵੇਂ ਹਰ ਇੱਕ ਚੀਜ਼ ਦੇ ਵਿੱਚ ਆ ਕੇ ਅਗਰ ਤੁਸੀਂ ਕਲਾ ਦੇ ਵਿੱਚ ਕਹਿ ਲਓ ਜਾਂ ਆਪਣੇ ਸੁਪਨਿਆਂ ਨੂੰ ਲੈ ਕੇ ਕਹਿ ਲਓ, ਜੋਬ ਦੇ ਵਿੱਚ ਕਹਿ ਲਓ, ਹਰ ਫੀਲਡ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਨੇ ਤੇ ਤੁਸੀਂ ਓਵਰਕਮ ਕਰਨ ਦੀ ਕੋਸ਼ਿਸ਼ ਕਰਦੇ ਹੋ ਕਿਸੇ ਨਾ ਕਿਸੇ ਆਪਣੇ ਤਰੀਕੇ ਨਾਲ।
ਤੁਸੀਂ ਆਪਣੇ ਵਲਵਲਿਆਂ ਨੂੰ ਕੈਨਵਸ ਤੇ ਉਤਾਰਨ ਲੱਗਿਆਂ ਕਿਹੋ ਜਿਹਾ ਵਾਤਾਵਰਨ ਪਸੰਦ ਕਰਦੇ ਹੋ? ਮੇਰਾ ਮਤਲਬ ਮਤਲਬ ਜਿਵੇਂ ਕਹਿੰਦੇ ਆ ਕਿ ਸ਼ਾਂਤ ਜਾਂ ਅਸ਼ਾਂਤ, ਜਾਂ ਕੋਈ ਇੱਦਾਂ ਕੋਈ ਲੋੜ ਨਹੀਂ ਪੈਂਦੀ?
ਕਾਫੀ ਸੋਹਣਾ ਸਵਾਲ ਆ ਇਹ ਤਾਂ। ਮੈਨੂੰ ਲੱਗਦਾ ਮੈਂ ਇਕਾਂਤ ਪਸੰਦ ਕਰਦੀ ਹਾਂ, ਮਤਲਬ ਇੱਕ ਸ਼ਾਂਤ ਜਿਹਾ ਵਾਤਾਵਰਨ ਜਿੱਥੇ ਸਿਰਫ ਮਤਲਬ ਵੀ ਮੈਂ ਆਪਣੇ ਆਪ ਨੂੰ ਮਹਿਸੂਸ ਕਰ ਸਕਾਂ। ਤੁਸੀਂ ਕਹਿ ਸਕਦੇ ਹੋ ਕਿ ਕੈਨਵਸ ਹੁੰਦਾ ਹੈ ਔਰ ਬਰੱਸ਼ ਹੁੰਦਾ ਹੈ ਤੇ ਤੁਸੀਂ ਹੁੰਦੇ ਹੋ। ਕੈਨਵਸ ਤੇ ਤੁਹਾਡੇ ਵਿੱਚ ਜਿਹੜਾ ਬਰੱਸ਼ ਆ, ਉਹ ਇੱਕ ਬ੍ਰਿਜ ਦਾ ਕੰਮ ਕਰਦਾ, ਕਿ ਕਹਿ ਲਓ ਕਿ ਟੂ ਵੇ ਕਮਿਊਨੀਕੇਸ਼ਨ ਹੋ ਰਿਹਾ ਹੁੰਦਾ ਕੈਨਵਸ ਨਾਲੋਂ ਤੁਹਾਡੇ ਨਾਲ। ਤੁਸੀਂ ਇੱਕ ਅਲੱਗ ਹੀ ਦੁਨੀਆ ਵਿੱਚ ਹੁੰਦੇ ਹੋ, ਇੱਕ ਅਲੱਗ ਹੀ ਵਿਸਮਾਦੀ ਜਿਹੀ ਪੋਜੀਸ਼ਨ ਵਿੱਚ ਹੁੰਦੇ ਹੋ, ਹੈ ਨਾ। ਤਾਂ ਜਦੋਂ ਉਹਦੇ ਵਿੱਚ ਕਹਿ ਲਓ ਕਿ ਕੋਈ ਖਲਾਅ ਪੈਂਦਾ ਜਾਂ ਕੋਈ ਵੀ ਇੰਟਰਪਸ਼ਨ ਹੁੰਦੀ ਆ, ਤਾਂ ਉਹ ਕਨੈਕਸ਼ਨ ਜਿਹੜਾ ਉਹ ਟੁੱਟ ਜਾਂਦਾ ਤੇ ਤੁਸੀਂ ਉਹਦੇ ਨਾਲ ਦੁਬਾਰਾ ਕਨੈਕਟ ਨਹੀਂ ਹੋ ਪਾਉਂਦੇ। ਜਿਵੇਂ ਕਹਿ ਲਓ ਕਿ ਤੁਸੀਂ ਕੋਈ ਮੂਵੀ ਲਗਾਈ ਆ ਔਰ ਕੋਈ ਆ ਗਿਆ, ਤੁਸੀਂ ਗੱਲ ਕਰੀ ਜਾ ਰਹੇ ਹੋ, ਤੁਸੀਂ ਮਤਲਬ ਦ੍ਰਿਸ਼ ਦੇਖ ਰਹੇ ਹੋ, ਬਟ ਤੁਸੀਂ ਉਹਨੂੰ ਸੁਣ ਨਹੀਂ ਪਾ ਰਹੇ ਕਿ ਉਹ ਕਹਿਣਾ ਕੀ ਚਾਹ ਰਿਹਾ, ਹੈ ਨਾ। ਕਨੈਕਸ਼ਨ ਵੀ ਇਹਦੇ 'ਚ ਵੀ ਉਹੀ ਚੀਜ਼ ਆ। ਮਤਲਬ ਮੈਨੂੰ ਹੁੰਦਾ ਕਿ ਮੈਂ ਬਿਲਕੁਲ ਇਕਾਂਤ ਰਹਿ ਕੇ ਸ਼ਾਂਤ ਚਿੱਤ ਹੋ ਕੇ ਮੈਂ ਕੰਮ ਕਰਾਂ ਔਰ ਕੋਈ ਵੀ ਡਿਸਟਰਬੈਂਸ ਜਾਂ ਕੋਈ ਵੀ ਹਲਚਲ ਜਿਹੜੀ ਉਹ ਮੈਨੂੰ ਜਿਹੜੀ ਆ ਉਹ ਪਸੰਦ ਨਹੀਂ। ਇਹ ਵੀ ਨਹੀਂ ਕਹਿ ਸਕਦੀ ਕਿ ਮੈਂ ਡਿਸਟਰਬ ਹੋ ਜਾਂਦੀ ਬਹੁਤ ਜ਼ਿਆਦਾ, ਬਟ ਹਾਂ, ਜੇ ਮੈਂ ਆਪਣੇ ਅੰਦਰ ਦੀ ਗੱਲ ਕਰਾਂ ਤਾਂ ਮੇਰੇ ਅੰਦਰ ਕਾਫੀ ਡਿਸਟਰਬੈਂਸ ਚੱਲ ਜਾਂਦੀ ਹੈ, ਮੈਂ ਕੰਮ ਉਸ ਵੇ ਦੇ ਵਿੱਚ ਕਰ ਨਹੀਂ ਪਾਉਂਦੀ ਫਿਰ।
ਇਹ ਸਵਾਲ ਮੇਰਾ ਫਿਰ ਉਹਨਾਂ ਸਵਾਲਾਂ ਨਾਲ ਹੀ ਮਿਲਦਾ ਜੁਲਦਾ ਮੈਮ ਕਿ ਤੁਹਾਡੇ ਚਿੱਤਰਾਂ ਅੰਦਰ ਔਰਤ ਨੂੰ ਦਰਪੇਸ਼ ਸਮੱਸਿਆਵਾਂ ਅਤੇ ਉਸਦੇ ਮਨ ਦੀਆਂ ਤਰੰਗਾਂ ਦਾ ਇੰਨਾ ਵਿਆਪਕ ਹੋਣਾ, ਇਸ ਵਿਚਲਾ ਤੁਹਾਡਾ ਨਿੱਜੀ ਤਜਰਬਾ ਜਾਂ ਕੋਈ ਮਹਿਜ ਸੰਵੇਦਨਸ਼ੀਲਤਾ?
ਇਹੋ ਜਿਹੀ ਸੰਵੇਦਨਸ਼ੀਲਤਾ ਵੀ ਨਹੀਂ ਕਹਿ ਸਕਦੇ, ਬਟ ਹਾਂਜੀ ਕਾਫੀ ਨਿੱਜੀ ਤਜਰਬੇ ਹੀ ਜੁੜੇ ਹੁੰਦੇ ਨੇ ਜਿਹੜੇ ਮਤਲਬ ਖਿਆਲਾਂ ਦੇ ਵਿੱਚ ਆਉਂਦੇ ਨੇ, ਫਿਰ ਖਿਆਲਾਂ ਨੂੰ ਰੂਪਮਾਨ ਕਰਦੇ ਨੇ। ਮੇਰੇ ਅਕੋਰਡਿੰਗ ਇਹ ਹੈ ਕਿ ਔਰਤ ਦੇ ਬੁੱਲਾਂ 'ਤੇ ਨਾ ਕਾਫੀ ਚੀਕਾਂ ਜਿਹੜੀਆਂ ਉਹ ਸਿਸਕਦੀਆਂ ਰਹਿੰਦੀਆਂ ਨੇ ਔਰ ਕਾਫੀ ਸੁਪਨੇ ਜਿਹੜੇ ਆ ਉਹਦੇ ਅੰਦਰ ਕਾਫੀ ਮਰੇ ਪਏ ਹੁੰਦੇ, ਜਿਹੜੇ ਉਹਨਾਂ ਦੀਆਂ ਅੱਖਾਂ ਦੇ ਵਿੱਚੋਂ ਦਿਖਾਈ ਦਿੰਦੇ ਨੇ। ਮੈਂ ਕਿਸੇ ਵੀ ਇਵੇਂ ਲੇਡੀ ਨੂੰ ਮਿਲਦੀ ਹਾਂ ਜੋ ਮਤਲਬ ਵੀ ਕੁਛ ਬਹੁਤ ਕੁਛ ਜਿਨ੍ਹਾਂ ਨੇ ਆਪਣੇ ਅੰਦਰ ਦੱਬਿਆ ਹੁੰਦਾ, ਜੋ ਜਾਂ ਕੋਈ ਆਪਣੀ ਕਹਾਣੀ ਮੈਨੂੰ ਦੱਸਦੇ ਨੇ, ਤੇ ਨਾ ਮੇਰਾ ਉਵੇਂ ਉੱਥੇ ਥੋਟ ਪ੍ਰੋਸੈਸ ਉੱਥੇ ਅੜ ਜਾਂਦਾ। ਜਿੰਨੀ ਦੇਰ ਮੈਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਸਕੈਚ ਦੇ ਰੂਪ ਵਿੱਚ ਜਾਂ ਪੇਂਟਿੰਗ ਦੇ ਰੂਪ ਵਿੱਚ ਉਤਾਰ ਨਹੀਂ ਦਿੰਦੀ, ਤਾਂ ਮੇਰੇ ਅੰਦਰ ਇੱਕ ਜਿਵੇਂ ਕਹਿ ਲਓ ਕਿ ਡਿਸਟਰਬੈਂਸ ਜਿਹੀ ਚੱਲਦੀ ਰਹਿੰਦੀ ਆ। ਤਾਂ ਇਹਦੇ ਨਾਲ ਇਹ ਵੀ ਨਹੀਂ ਕਿ ਮੈਂ ਸਿਰਫ ਸੰਵੇਦਨਸ਼ੀਲਤਾ ਹੀ ਰੱਖਦੀ ਹਾਂ, ਉਹਨਾਂ ਨੂੰ ਮਹਿਸੂਸ ਕਰਦੀ ਹਾਂ। ਜਿਵੇਂ ਲਾਸਟ ਇੱਕ ਇਨਸੀਡੈਂਟ ਹੋਇਆ ਸੀ ਕੈਨੇਡਾ ਵਿੱਚ, I think ਵੀ ਕਿਸੇ ਲੇਡੀ ਨੇ ਸੁਸਾਈਡ ਕਰ ਲਿਆ ਸੀ ਔਰ ਉਹ ਕਾਫੀ ਆਪਣੇ ਘਰਦਿਆਂ ਨੂੰ ਵੀ ਦੱਸਦੀ ਰਹੀ ਸੀ ਕਿ ਹਾਂ ਮੈਂ ਡਿਸਟਰਬ ਹਾਂ।
ਮੇਰੇ ਅਕੋਰਡਿੰਗ ਕੀ ਕੀਤਾ ਜਾਂਦਾ ਕਿ ਜਦੋਂ ਔਰਤ ਕੁਛ ਵੀ ਦੱਸਣ ਦੀ ਕੋਸ਼ਿਸ਼ ਕਰਦੀ, ਉਹਨੂੰ ਚੁੱਪ ਕਰਵਾ ਦਿੱਤਾ ਜਾਂਦਾ, ਕਦੀ ਸੰਸਕਾਰਾਂ ਦਾ ਨਾਮ ਲੈ ਕੇ, ਕਦੀ ਰੀਤੀ ਰਿਵਾਜਾਂ ਦਾ ਨਾਮ ਲੈ ਕੇ। ਉਹ ਕਿਤੇ ਨਾ ਕਿਤੇ ਪਿੱਛੇ ਦੱਬੀ ਰਹਿੰਦੀ, ਆਪਣੇ ਆਪ ਨੂੰ ਚੁੱਪ ਕਰਾ ਕੇ ਬੈਠੀ ਰਹਿੰਦੀ ਆ ਕਿ ਹਾਂ ਠੀਕ ਹੈ, ਇੱਦਾਂ ਹੀ ਚੱਲਣਾ ਆ। ਉਹ ਜਿਹੜੀ ਉਹਦੀ ਚੁੱਪ ਆ ਨਾ, ਉਹਨੂੰ ਮੈਂ ਆਪਣੇ ਕੈਨਵਸ ਦੇ ਥਰੂ, ਆਪਣੇ ਪੇਂਟਿੰਗਸ, ਸਕੈਚਸ ਦੇ ਥਰੂ ਦਰਸਾਉਣ ਦੀ ਕੋਸ਼ਿਸ਼ ਕਰਦੀ ਹਾਂ ਕਿ ਕਿਸੇ ਤਰ੍ਹਾਂ ਉਹਨਾਂ ਦੀ ਆਵਾਜ਼ ਜਿਹੜੀ ਆ ਮੇਰੀ ਪੈਨਸਲ ਦੇ ਥਰੂ, ਮੇਰੇ ਬਰੱਸ਼ ਦੇ ਥਰੂ ਜਿਹੜੀ ਆ ਉਹ ਨਿਕਲੇ।
ਤੇ ਆਪਣੇ ਖਿਆਲਾਂ ਨੂੰ ਕੈਨਵਸ ਤੇ ਰੂਪ ਦੇਣ ਤੋਂ ਬਾਅਦ ਕਿਹੋ ਜਿਹਾ ਮਹਿਸੂਸ ਕਰਦੇ ਹੋ?
ਜਿਵੇਂ ਮੈਂ ਦੱਸਿਆ ਕਿ ਕੋਈ ਅੰਦਰ, ਹੁਣੇ ਗੱਲ ਕੀਤੀ ਕਿ ਕੋਈ ਅੰਦਰ ਥਾਟ ਅੜ ਜਾਂਦਾ ਤਾਂ ਉਹਨੂੰ ਕੱਢਣ ਤੋਂ ਬਾਅਦ ਫਿਰ ਕਾਫੀ ਜਿਵੇਂ ਸਕੂਨ ਜਿਹਾ ਮਹਿਸੂਸ ਹੁੰਦਾ, ਇਵੇਂ ਲੱਗਦਾ ਕਿ ਹਾਂ ਕੁਛ ਖਿਆਲਾਂ ਨੂੰ ਮੈਂ ਆਕਾਰ ਦਿੱਤਾ ਜਾਂ ਕੋਈ ਚੀਜ਼ ਰੂਪਵਾਨ ਰੂਪ ਮਿਲਿਆ, ਕੋਈ ਆਕਾਰ ਮਿਲਿਆ। ਔਰ ਹਾਂ, ਕ ਕਈ ਵਾਰੀ ਤੁਸੀਂ ਡਿਸਟਰਬ ਵੀ ਹੁੰਦੇ, ਕੋਈ ਚੀਜ਼ ਤੁਹਾਨੂੰ ਅੰਦਰੋਂ ਕਾਫੀ ਜ਼ਿਆਦਾ ਡਿਸਟਰਬ ਵੀ ਕਰ ਦਿੰਦੀ, ਲਾਈਕ ਕਿ ਕੋਈ ਚੀਜ਼ ਤੁਸੀਂ ਤੁਹਾਨੂੰ ਸਮਝ ਨਹੀਂ ਆਉਂਦੀ ਤੁਹਾਡੇ ਅੰਦਰ ਚੱਲ ਕੀ ਰਿਹਾ, ਔਰ ਉਹ ਜਦੋਂ ਕੁਛ ਇੱਕ ਬਹੁਤ ਵਧੀਆ ਸਕੈਚ ਬਣ ਕੇ ਨਿਕਲਦਾ ਤਾਂ ਉਹ ਥੋਟ ਪ੍ਰੋਸੈਸ ਨੂੰ ਇੱਕ ਤਰ੍ਹਾਂ ਸਟੇਬਲ ਕਰ ਦਿੰਦੀ ਕਿ ਇਹ ਚੀਜ਼ ਅੰਦਰ ਚੱਲ ਰਹੀ ਸੀਗੀ। ਤਾਂ ਇੱਕ ਤਰ੍ਹਾਂ ਦਾ ਇਹੀ ਹੈ ਕਿ ਕਈ ਵਾਰੀ ਮੇਰੇ ਖਿਆਲ ਇਹਦੇ ਨਾਲ ਜੁੜਦੇ ਨੇ, ਕਈ ਵਾਰੀ ਕੋਈ ਚੀਜ਼ ਬਣਨ ਤੋਂ ਬਾਅਦ ਖਿਆਲ ਬਣਦੇ ਨੇ। ਦੋਨੋਂ ਵੇ ਦੇ ਵਿੱਚ ਮਤਲਬ ਵਧੀਆ ਹੀ ਮਹਿਸੂਸ ਕਰਦੀ ਹਾਂ ਮੈਂ ਤਾਂ।
ਚਿੱਤਰਕਾਰੀ ਬਿਨਾਂ ਤੁਸੀਂ ਆਪਣੇ ਜੀਵਨ ਨੂੰ ਕਿਹੋ ਜਿਹਾ ਕਿਆਸਦੇ ਹੋ?
ਮੈਨੂੰ ਲੱਗਦਾ ਜਿਵੇਂ ਮੱਛੀ ਪਾਣੀ ਬਿਨਾਂ ਹੁੰਦੀ ਆ, ਉਵੇਂ ਕਹਿ ਸਕਦੇ ਹੋ, ਜਾਂ ਜਿਵੇਂ ਤੁਸੀਂ ਸੁਣਿਆ ਵੀ ਹੋਵੇਗਾ ਕਿਸੇ ਨੇ ਕਿਹਾ ਵੀ ਸੀਗਾ ਕਿ ਕਲਾ ਦੇ ਬਿਨਾਂ ਆਦਮੀ ਇੱਕ ਪਸ਼ੂ ਦੀ ਤਰ੍ਹਾਂ ਆ, ਹੈ ਨਾ। ਤਾਂ ਇਹ ਸੱਚ ਆ ਕਾਫੀ ਹੱਦ ਤੱਕ। I think ਕਲਾ ਤੁਸੀਂ ਚਿੱਤਰਕਾਰੀ ਨਹੀਂ ਕਹਿ ਸਕਦੇ, ਕਲਾ ਕਹਿ ਸਕਦੇ ਹੋ ਕਿ ਕਲਾ ਬਿਨਾਂ ਤੁਸੀਂ ਆਪਣੇ ਆਪ ਨੂੰ ਮਹਿਸੂਸ ਨਹੀਂ ਕਰ ਪਾਉਂਦੇ। ਤੁਸੀਂ ਜਦੋਂ ਆਪਣੇ ਆਪ ਨੂੰ ਮਹਿਸੂਸ ਕਰਨਾ ਹੁੰਦਾ, ਜਾਂ ਤੁਸੀਂ ਕੁਛ ਲਿਖਦੇ ਹੋ, ਹੈ ਨਾ, ਜਾਂ ਕੁਛ ਬਣਾਉਂਦੇ ਹੋ, ਜਾਂ ਸੰਗੀਤ ਸੁਣਦੇ ਹੋ, ਇਹ ਕਿਤੇ ਨਾ ਕਿਤੇ ਤੁਹਾਨੂੰ ਤੁਹਾਡੇ ਨਾਲ ਹੀ ਜੋੜਦੀ ਹੈ, ਹੈ ਨਾ। ਤਾਂ ਮੈਂ ਵੀ ਇਸ ਤੋਂ ਬਿਨਾਂ ਆਪਣੇ ਆਪ ਨੂੰ I think ਕਹਿ ਲਓ ਮਸ਼ੀਨ ਕਹਿ ਸਕਦੀ ਹਾਂ ਕਿ ਕਲਾ ਤੋਂ ਬਿਨਾਂ ਮੈਂ ਇੱਕ ਮਸ਼ੀਨ ਦੀ ਤਰ੍ਹਾਂ ਜਿਹੜੀ ਮਤਲਬ ਕਿ ਕੰਮ ਕਾਜ ਕਰ ਰਹੀ ਹਾਂ, ਬਟ ਕਹਿ ਲਓ ਕਿ ਮਸ਼ੀਨ ਦਾ ਜਿਹੜਾ ਤੇਲ ਹੈਗਾ ਆ, ਜੋ ਅੰਦਰ ਰੂਹ ਹੈਗੀ, ਉਹ ਕਲਾ ਹੈਗੀ ਹੈ, ਚਿੱਤਰਕਾਰੀ ਹੈਗੀ ਮੇਰੇ ਲਈ।
ਅਗਲਾ ਸਵਾਲ ਮੇਰਾ ਥੋੜਾ ਜਿਹਾ ਕੰਟਰਾਡਿਕਟਰੀ ਵੀ ਹੈ, ਹੈ ਨਾ, ਪਰ ਉਹਦੇ ਵਿੱਚੋਂ ਮੈਂ ਤੁਹਾਡਾ ਪਰਸਨਲ ਵਿਊ ਜਾਣਨਾ ਚਾਹੂੰਗਾ ਕਿ ਕਲਾ ਕੋਈ ਸ਼ੌਕ ਹੈ ਜਾਂ ਵਰਦਾਨ, ਤੁਹਾਨੂੰ ਕੀ ਲੱਗਦਾ ਹੈ?
ਮੈਨੂੰ ਲੱਗਦਾ ਕਿ ਕਲਾ ਇੱਕ ਵਰਦਾਨ ਹੀ ਹੈਗਾ ਆ ਕਿ ਜੋ ਤੁਹਾਨੂੰ ਤੁਹਾਡਾ ਆਪਣਾ ਆਪ ਮਹਿਸੂਸ ਕਰਵਾਉਂਦਾ ਆ, ਤੁਹਾਨੂੰ ਸਭ ਤੋਂ ਅਲੱਗ ਕਰਦਾ ਆ। ਇਹ ਜਿਵੇਂ ਕਹਿ ਲਓ ਕਿ ਇੱਕ ਫੁੱਲ ਦੀ ਤਰ੍ਹਾਂ ਤੁਹਾਡੇ ਅੰਦਰ ਇੱਕ ਫੁੱਲ ਖਿੜਿਆ ਰਹਿੰਦਾ ਆ, ਹੈ ਨਾ, ਜਿਹਨੂੰ ਤੁਸੀਂ ਮਹਿਸੂਸ ਕਰ ਪਾਉਂਦੇ ਹੋ, ਜਿਹਨੂੰ ਤੁਸੀਂ ਪਾਣੀ ਦਿੰਦੇ ਹੋ, ਆਪਣੇ ਮਤਲਬ ਵੀ ਖਿਆਲਾਂ ਦਾ ਪਾਣੀ ਦਿੰਦੇ ਹੋ, ਤੁਸੀਂ ਮਤਲਬ ਕਿ ਉਡਾਰੀ ਭਰਦੇ ਹੋ, ਆਪਣੀ ਸੋਚਾਂ ਦੀ ਉਡਾਰੀ ਭਰਦੇ ਹੋ ਔਰ ਸ਼ੌਂਕ ਵੀ ਕਹਿ ਸਕਦੇ ਹਾਂ, ਜਿਵੇਂ ਕਿ ਕਈਆਂ ਨੂੰ ਸ਼ੌਂਕ ਵੀ ਹੁੰਦਾ, ਸ਼ੌਂਕ ਜਿਹੜਾ ਹੌਲੀ ਹੌਲੀ ਉਹ ਵਰਦਾਨ ਦਾ ਰੂਪ ਵੀ ਧਾਰ ਲੈਂਦਾ। ਡਿਪੈਂਡ ਕਰਦਾ ਕਿ ਤੁਸੀਂ ਕਿਵੇਂ ਇਹਨੂੰ ਲੈ ਕੇ ਚੱਲ ਰਹੇ ਹੋ।
ਆਪਾਂ ਨੂੰ ਪਤਾ ਹੈ ਨਾ ਕਿ ਪੈਸੇ ਦੇ ਇਸ ਯੁੱਗ ਵਿੱਚ ਸਿਰਫ ਮਨੋਭਾਵਾਂ ਤੇ ਕਲਪਨਾਵਾਂ ਦੇ ਆਸਰੇ ਜੀਵਨ ਬਸਰ ਨਹੀਂ ਹੋ ਸਕਦਾ ਤੇ ਹਰ ਚਿੱਤਰਕਾਰ ਨੂੰ ਪੇਡ ਜਾਂ ਕਮਿਸ਼ਨ ਵਰਕ ਕਰਨਾ ਪੈਂਦਾ। ਪਰ ਮੇਰਾ ਸਵਾਲ ਇਹ ਹੈ ਕਿ ਪੇਡ ਵਰਕ ਜਿਵੇਂ ਕਿ ਤੁਸੀਂ ਵੀ ਕਰਦੇ ਹੋ, ਤੁਹਾਨੂੰ ਸਕੂਨ ਕਿਸ ਤਰ੍ਹਾਂ ਦੀ ਚਿੱਤਰਕਾਰੀ ਕਰਕੇ ਮਿਲਦਾ? ਕੋਈ ਆਮਦਨੀ ਜਾਂ ਫਿਰ ਪੇਡ ਕਮਿਸ਼ਨ ਜੋ ਅੱਜ ਕੱਲ੍ਹ ਚੱਲ ਰਿਹਾ?
ਨਹੀਂ, ਮੈਂ ਜਿਵੇਂ ਤੁਸੀਂ ਕਿਹਾ ਸ਼ਬਦ ਯੂਜ਼ ਕੀਤਾ ਆਮਦਮਈ, ਹਾਂ, ਮੈਨੂੰ ਆਮਦਮਈ ਕੰਮ ਕਰਕੇ ਜ਼ਿਆਦਾ ਵਧੀਆ ਮਹਿਸੂਸ ਹੁੰਦਾ, ਕਿਉਂਕਿ ਇੱਕ ਅਜਿਹਾ ਕੰਮ ਆ ਜਿਹਦੇ ਵਿੱਚ ਤੁਸੀਂ ਕਿਸੇ ਬਾਊਂਡਰੀ ਵਿੱਚ ਕਿਸੇ ਕੋਈ ਲਿਮਿਟ ਨਹੀਂ ਹੁੰਦੀ। ਤੁਸੀਂ ਆਪਣੀਆਂ ਸੋਚਾਂ ਨੂੰ ਆਪਣੇ ਅਕੋਰਡਿੰਗ ਉਡਾ ਸਕਦੇ ਹੋ, ਤੁਸੀਂ ਕੁਛ ਵੀ ਕ੍ਰੀਏਟ ਕਰ ਸਕਦੇ ਹੋ, ਹੈ ਨਾ। ਜੋ ਤੁਸੀਂ ਕੋਈ ਇਵੇਂ ਦਾ ਕੰਮ ਕਰਦੇ ਹੋ ਜਿਹਦੀ ਡੈਡਲਾਈਨ ਹੋਵੇ ਜਾਂ ਕੋਈ ਚੀਜ਼ ਐਗਜ਼ੈਕਟ ਬਣਾਉਣੀ ਆ, ਤਾਂ ਇੱਕ ਬਰਡਨ ਜਿਹਾ ਹੁੰਦਾ ਕਿ ਕੁਛ ਰੂਲਸ ਰੈਗੂਲੇਸ਼ਨ ਹੁੰਦੇ ਕਿ ਇਵੇਂ ਹੀ ਕੰਮ ਕਰਨਾ, ਉਹ ਚੀਜ਼ ਐਗਜ਼ੈਕਟ ਦਿਖਣੀ ਚਾਹੀਦੀ। ਬਟ ਜਿਹੜੇ ਤੁਹਾਡੇ ਖਿਆਲ ਆ ਰਹੇ ਹੁੰਦੇ ਉਹਨਾਂ ਨੂੰ ਅਗਰ ਤੁਸੀਂ ਕ੍ਰੀਏਟ ਕਰਨਾ ਤਾਂ ਕੋਈ ਉਹਦੇ ਵਿੱਚ ਕੋਈ ਬੰਦਿਸ਼ ਨਹੀਂ ਆ। ਤੁਸੀਂ ਮਤਲਬ ਵੀ ਆਜ਼ਾਦ ਹੋ ਕੇ, ਬਿਲਕੁਲ ਰਿਲੈਕਸ ਹੋ ਕੇ ਕੋਈ ਚੀਜ਼ ਬਣਾ ਸਕਦੇ ਹੋ। ਔਰ ਜਦੋਂ ਉਹ ਵਾਲੀ ਚੀਜ਼ ਤੁਸੀਂ ਕ੍ਰੀਏਟ ਕਰ ਰਹੇ ਹੁੰਦੇ ਹੋ ਤਾਂ ਉਹ ਜਿਹੜੀ ਸਟੇਜ ਹੁੰਦੀ ਹੈ ਨਾ, ਉਹ ਇੱਕ ਅਲੱਗ ਹੀ ਮਤਲਬ ਕਿ ਆਨੰਦ ਔਰ ਅਲੱਗ ਹੀ ਸਟੇਜ ਹੁੰਦੀ ਜਿਹਦੇ ਵਿੱਚ ਤੁਸੀਂ ਕਿ ਖੋ ਜਾਂਦੇ ਹੋ ਔਰ ਤੁਹਾਡਾ ਮਤਲਬ ਆਪਣਾ ਆਪ ਜਿਹੜਾ ਆ ਉਹਦੇ ਵਿੱਚ ਭਿੱਜ ਜਾਂਦਾ ਆ। ਔਰ ਮੈਨੂੰ ਇਹ ਵਾਲੇ ਰਸ ਦੇ ਵਿੱਚ ਭਿੱਜਣਾ, ਇਹ ਇਵੇਂ ਦਾ ਕੰਮ ਕਰਨਾ ਮੈਨੂੰ ਬਹੁਤ ਵਧੀਆ ਲੱਗਦਾ। ਮੈਂ ਉਹਦੇ ਇਨ ਫਿਊਚਰ ਵੀ ਚਾਹੂੰਗੀ ਕਿ ਇਵੇਂ ਦਾ ਹੀ ਕੰਮ ਕਰਾਂ।
ਮੈਮ, ਤੁਹਾਡੇ ਲਈ ਇਸ ਆਰਟ ਲਾਈਨ ਵਿੱਚ ਕਿਹੜੀਆਂ ਗੱਲਾਂ ਰਾਹ ਦਸੇਰੀਆਂ ਰਹੀਆਂ ਅਤੇ ਕਿਸ ਤਰ੍ਹਾਂ ਦੀਆਂ ਗੱਲਾਂ ਨਾਲ ਤੁਸੀਂ ਹੋਰ ਨਿਰਾਸ਼ਾ ਦੇ ਹਨੇਰੇ ਵਿੱਚ ਗਵਾਚਦੇ ਗਏ ਜਾਂ ਗਵਾਚ ਰਹੇ ਹੋ, ਇਸ ਬਾਰੇ ਥੋੜੀ ਝਾਤ ਪਾਓ।
ਹਾਂ, ਮੈਨੂੰ ਲੱਗਦਾ ਜਦੋਂ ਤੁਸੀਂ ਕੋਈ ਕੰਮ ਸ਼ੁਰੂ ਕਰਦੇ ਹੋ ਜਿਹੜਾ ਤੁਸੀਂ ਆਪਣੇ ਲਈ ਹੀ ਸ਼ੁਰੂ ਕੀਤਾ ਆ ਔਰ ਸਾਰੀ ਦੁਨੀਆ ਤੋਂ ਅਲੱਗ ਹੋ ਕੇ ਚੱਲਦੇ ਹੋ, ਤਾਂ ਨਿਰਾਸ਼ਾ ਤੇ ਕਾਫੀ ਗੱਲਾਂ ਦੇ ਵਿੱਚ ਆਉਂਦੀ ਆ, ਹੈ ਨਾ। ਬਹੁਤ ਸਾਰੀਆਂ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੀਆਂ ਤੁਹਾਨੂੰ ਲੱਗਦਾ ਕਿ ਇਹ ਸ਼ਾਇਦ ਗਲਤ ਡਿਸੀਜ਼ਨ ਲੈ ਲਿਆ ਜਾਂ ਫਿਰ ਮਤਲਬ ਕਾਫੀ ਕੁਛ ਇਵੇਂ ਦਾ ਹੁੰਦਾ ਜਿਹੜਾ ਨਿਰਾਸ਼ਾਜਨਕ ਹੁੰਦਾ। ਬਟ ਹਾਂ, ਰਾਹ ਦਸੇਰੀ ਵੀ ਉਸ ਤੋਂ ਜ਼ਿਆਦਾ ਹੁੰਦਾ। ਨਿੱਕੇ ਨਿੱਕੇ ਪਲ ਆਉਂਦੇ ਨੇ, ਕਾਫੀ ਪਰਸਨਸ ਆਉਂਦੇ ਨੇ ਜਿਹੜੇ ਤੁਹਾਨੂੰ ਮੋਟੀਵੇਟ ਕਰਦੇ ਨੇ, ਜਿਹੜੇ ਤੁਹਾਡੇ ਨਾਲ ਜੁੜਦੇ ਨੇ। ਜਿਵੇਂ ਤੁਸੀਂ ਕੋਈ ਤੁਸੀਂ ਆਪਣੇ ਖਿਆਲਾਂ ਨੂੰ ਪ੍ਰੋਸੈਸ ਕਰਕੇ ਕੋਈ ਇੱਕ ਚੀਜ਼ ਬਣਾਈ ਹੈ, ਬਟ ਕੋਈ ਦੂਸਰਾ ਪਰਸਨ ਆ ਕੇ ਉਹਦੇ ਵਿੱਚੋਂ ਆਪਣੀ ਕਨੈਕਟੀਵਿਟੀ ਕਿਸੇ ਅਲੱਗ ਵੇ ਦੇ ਵਿੱਚ ਭਾਲ ਰਿਹਾ ਹੁੰਦਾ। ਤਾਂ ਮੈਨੂੰ ਇਹ ਨਿੱਕੇ ਨਿੱਕੇ ਮੂਮੈਂਟ, ਜਿਹੜੇ ਨਿੱਕੇ ਨਿੱਕੇ ਪਲ ਔਰ ਨਿੱਕੀ ਨਿੱਕੀ ਕਨੈਕਟੀਵਿਟੀ, ਇਹ ਮੈਨੂੰ ਮਤਲਬ ਬਹੁਤ ਮੋਟੀਵੇਟ ਕਰਦੀ ਹੈ। ਮੈਨੂੰ ਇਵੇਂ ਲੱਗਦਾ ਕਿ ਇਹਨਾਂ ਚੀਜ਼ਾਂ ਕਰਕੇ ਮੈਂ ਮਤਲਬ ਹੌਲੀ ਹੌਲੀ ਜਿਵੇਂ ਅੱਗੇ ਚੱਲਦੀ ਰਹਿੰਦੀ ਹਾਂ, ਸਟੈਪ ਪੁੱਟਦੀ ਰਹਿੰਦੀ ਹਾਂ।
ਤੇ ਤੁਹਾਡੇ ਮੁਤਾਬਕ ਔਰਤ ਦਾ ਚਿੱਤਰਕਾਰ ਹੋਣਾ ਕਿਹੋ ਜਿਹਾ ਵਰਤਾਰਾ?
ਮੈਨੂੰ ਲੱਗਦਾ ਨਹੀਂ ਇਹਦੇ ਵਿੱਚ ਕੋਈ ਔਰਤ ਦਾ ਮਰਦ ਵਾਲੀ ਕੋਈ ਕਹਿ ਲਓ ਕਿ ਇਵੇਂ ਦੀ ਗੱਲ ਆਉਣੀ ਚਾਹੀਦੀ ਆ, ਕਿਉਂਕਿ ਇਹ ਤਾਂ ਇੱਕ ਨੈਚੁਰਲ ਹੈ, ਇੱਕ ਕਹਿ ਲਓ ਕਿ ਇਹ ਔਰਤ ਔਰ ਮਰਦ ਤੋਂ ਕਾਫੀ ਉੱਪਰ ਦੀ ਗੱਲ ਹੈ ਕਿ ਇਨਸਾਨੀ ਇਨਸਾਨ ਹੋਣ ਦੀ ਇੱਕ ਪ੍ਰਕਿਰਿਆ, ਤੁਹਾਡੀ ਆਪਣੇ ਆਪ ਨਾਲ ਜੁੜਨ ਦੀ ਪ੍ਰਕਿਰਿਆ, ਆਪਣੇ ਅੰਤਰ ਆਤਮਾ ਨਾਲ ਜੁੜਨ ਦੀ ਪ੍ਰਕਿਰਿਆ ਆ। ਇਹਦੇ ਵਿੱਚ ਕੁਛ ਇਵੇਂ ਦਾ ਨਹੀਂ ਹੈ ਕਿ ਹਾਂ ਕਿ ਮੈਂ ਔਰਤ ਹਾਂ ਜਾਂ ਮਰਦ।
ਜੀ, ਬਹੁਤ ਵਧੀਆ। ਇਹਨਾਂ ਬੁਰਸ਼ਾਂ, ਰੰਗਾਂ ਤੇ ਕੈਨਵਸ ਦਾ ਸਹਾਰਾ ਤੁਹਾਡੇ ਲਈ ਕਿਹੋ ਜਿਹਾ?
ਬਹੁਤ ਅਜੀਜ਼ ਆ ਇਹਨਾਂ ਦਾ ਸਹਾਰਾ ਮੇਰੇ ਲਈ। ਮੈਨੂੰ ਲੱਗਦਾ ਕੋਈ ਵੀ ਤੁਹਾਡੇ ਅੰਦਰ, ਜਿਵੇਂ ਕਹਿ ਲਓ ਇੱਕ ਡਾਇਰੀ ਹੁੰਦੀ ਹੈ ਤੁਹਾਡੇ ਲਈ ਕਿ ਤੁਸੀਂ ਕੁਛ ਵੀ ਉਹਦੇ ਵਿੱਚ ਲਿਖ ਦਿੰਦੇ ਹੋ। ਮੇਰੇ ਲਈ ਇਹ ਡਾਇਰੀ ਦੀ ਤਰ੍ਹਾਂ ਨੇ। ਕੋਈ ਵੀ ਖਿਆਲ ਆਉਂਦਾ ਜਾਂ ਕੁਛ ਵੀ ਡਿਸਟਰਬੈਂਸ ਹੁੰਦੀ ਤਾਂ ਮੈਂ ਇਹਨਾਂ ਦੀ ਹੈਲਪ ਨਾਲ ਉਹਨਾਂ ਖਿਆਲਾਂ ਨੂੰ, ਉਹਨਾਂ ਸੋਚਾਂ ਨੂੰ ਜਾਂ ਅੰਦਰ ਚੱਲ ਰਹੇ ਇਮੋਸ਼ਨਸ ਨੂੰ ਮੈਂ ਜਿਹੜੇ ਉਹ ਉਤਾਰ ਸਕਦੀ ਹਾਂ ਇਹਨਾਂ ਦੇ ਜ਼ਰੀਏ। ਤਾਂ ਇਹ ਕਹਿ ਲਓ ਇਹ ਮੇਰੇ ਦੋਸਤ ਵੀ ਨੇ, ਸੰਗੀ ਸਾਥੀ ਵੀ ਨੇ, ਹੈ ਨਾ। ਔਰ ਇਹਨਾਂ ਤੋਂ ਬਿਨਾਂ ਕਹਿ ਲਓ ਕਿ ਲਾਈਫ ਜਿਹੜੀ ਆ ਇੱਕ ਅਧੂਰਾਪਨ ਹੀ ਆ ਲਾਈਫ ਦੇ ਵਿੱਚ।
ਮੈਮ, ਚਿੱਤਰਕਾਰੀ ਦੀ ਇਸ ਦੁਨੀਆ ਅੰਦਰ ਤੁਸੀਂ ਕਿੰਨਾ ਤੋਂ ਵਧੇਰੇ ਮੁਤਾਸਿਰ ਹੋ?
ਇਵੇਂ ਤਾਂ ਕਾਫੀ ਲੋਕ ਨੇ ਜਿਨ੍ਹਾਂ ਤੋਂ ਮੈਂ ਮੁਤਾਸਿਰ ਹਾਂ, ਬਟ ਮੈਂ ਤੁਹਾਨੂੰ ਇੱਥੇ ਇਹ ਦੱਸ ਸਕਦੀ ਹਾਂ ਕਿ ਮੈਂ ਕਿਹੜੇ ਕੰਮਾਂ ਤੋਂ ਜ਼ਿਆਦਾ ਮੁਤਾਸਿਰ ਹੋ ਸਕ ਹੋ ਜਾਂਦੀ, ਜ਼ਿਆਦਾ ਪ੍ਰਭਾਵ ਪਾਉਂਦੇ ਨੇ। ਲਾਈਕ ਉਹ ਵਾਲੇ ਕੰਮ ਜਿਹੜੇ ਮਤਲਬ ਤੁਹਾਡੇ ਕਲਪਨਾ ਵਿੱਚੋਂ ਉਪਜੇ ਹੋਣ, ਮਤਲਬ ਤੁਹਾਡੇ ਜਿਨ੍ਹਾਂ ਵਿੱਚ ਇੱਕ ਅਲੱਗ ਉਡਾਨ ਹੋਵੇ, ਤੁਹਾਡੀ ਸੋਚ ਦੀ ਉਡਾਨ ਜਿਹੜੀ ਆ ਉਹ ਉੱਡ ਰਹੀ ਹੋਵੇ, ਔਰ ਜਿਨ੍ਹਾਂ ਵਿੱਚ ਕੁਛ ਡਿਫਰੈਂਟ ਜਿਹਾ ਹੋਵੇ, ਜਿਹੜਾ ਮਤਲਬ ਕਿ ਫੋਟੋ ਤੋਂ ਹਟ ਕੇ ਹੋਵੇ ਥੋੜ੍ਹਾ, ਹੈ ਨਾ, ਜਿਹਦੇ ਵਿੱਚ ਮਤਲਬ ਕਿ ਆਰਟਿਸਟ ਨੇ ਆਪਣੇ ਮਨ ਨੂੰ ਰਿੜਕਿਆ ਹੋਵੇ ਅਤੇ ਉਹਦੇ ਵਿੱਚੋਂ ਮਤਲਬ ਕੋਈ ਚੀਜ਼ ਕੱਢੀ ਹੋਵੇ, ਹੈ ਨਾ। ਮੈਨੂੰ ਉਹੋ ਜਿਹੇ ਕੰਮ ਜਿਹੜੇ ਉਹ ਬਹੁਤ ਪ੍ਰਭਾਵਿਤ ਕਰਦੇ ਆ ਔਰ ਮੈਨੂੰ ਇੱਦਾਂ ਲੱਗਦਾ ਕਿ ਇਹੋ ਜਿਹੇ ਕੰਮ ਜ਼ਿਆਦਾ ਹੋਣੇ ਚਾਹੀਦੇ ਨੇ।
ਮੈਮ, ਅੱਜ ਤੁਸੀਂ ਜਿਸ ਮੁਕਾਮ ਤੇ ਹੋ, ਇਸ ਤੇ ਹੋਣਾ ਤੁਹਾਨੂੰ ਕਿੱਦਾਂ ਦਾ ਲੱਗਦਾ? ਸਨਮਾਨਿਤ ਮਹਿਸੂਸ ਕਰਦੇ ਹੋ ਜਾਂ ਲੱਗਦਾ ਕਿ ਅਜੇ ਕੁਝ ਅਧੂਰਾਪਨ ਹੈ?
ਮੈਨੂੰ ਲੱਗਦਾ ਨਹੀਂ ਮੈਂ ਇਸ ਕਦੀ ਇਹ ਸੋਚਿਆ ਕਿ ਮੈਂ ਕਿਸੇ ਮੁਕਾਮ 'ਤੇ ਹਾਂ ਜਾਂ ਨਹੀਂ ਹਾਂ। ਬਸ ਮੈਂ ਆਪਣੇ ਆਪ ਦੀ ਭਾਲ ਵਿੱਚ ਹਾਂ ਕਿ ਆਪਣੇ ਆਪ ਦੀ ਖੋਜ ਕਰਾਂ ਔਰ ਜੋ ਆਪਣੇ ਅੰਦਰ ਵਲਵਲੇ ਵਿੱਚ ਚੱਲ ਰਹੇ ਨੇ, ਜੋ ਮੇਰੇ ਅੰਦਰ ਖਿਆਲ ਬੁਣਦੇ ਰਹਿੰਦੇ ਅਸੀਂ, ਉਹਨਾਂ ਨੂੰ ਮੈਂ ਕਿਸੇ ਤਰੀਕੇ ਪੇਪਰ 'ਤੇ, ਕੈਨਵਸ 'ਤੇ ਉਤਾਰਾਂ। ਮੈਂ ਇਹਨਾਂ ਚੱਕਰਾਂ 'ਚ ਪੈਣਾ ਵੀ ਨਹੀਂ ਚਾਹੁੰਦੀ ਕਿ ਕਿਹੜਾ ਮੁਕਾਮ ਹਾਸਲ ਹੋ ਗਿਆ, ਕਿਹੜਾ ਨਹੀਂ। ਮੈਨੂੰ ਲੱਗਦਾ ਕਿ ਆਪਣੇ ਆਪ ਦੀ ਖੋਜ ਕਰਨੀ, ਆਪਣੇ ਆਪ ਨੂੰ ਪਹਿਚਾਨਣਾ, ਇਹ ਸਭ ਤੋਂ ਜ਼ਿਆਦਾ ਅਹਿਮ ਹੈ, ਸਭ ਤੋਂ ਜ਼ਿਆਦਾ ਜ਼ਰੂਰੀ ਇਹ ਚੀਜ਼ ਹੈ।
ਕਿਸ ਚਿੱਤਰ ਨੂੰ ਉਕੇਰਨ ਤੋਂ ਬਾਅਦ ਤੁਸੀਂ ਪੂਰਨ ਤੌਰ ਤੇ ਸੰਤੁਸ਼ਟ ਹੋਏ ਅਤੇ ਅਜਿਹਾ ਕਿਹੜਾ ਚਿੱਤਰ ਹੈ ਜੋ ਅਜੇ ਵੀ ਅਧੂਰਾ ਲੱਗਦਾ?
ਮੈਨੂੰ ਲੱਗਦਾ ਮੈਨੂੰ ਲੱਗਦਾ ਕਿ ਹਰ ਇੱਕ ਸਕੈਚ ਔਰ ਪੇਂਟਿੰਗ ਨਾਲ ਸਾਂਝ ਅਲੱਗ-ਅਲੱਗ ਹੀ ਹੁੰਦੀ ਆ ਔਰ ਉਹਨਾਂ ਦੇ ਪੂਰਨ ਜਾਂ ਕੰਪਲੀਟ ਜਾਂ ਨਾ ਕੰਪਲੀਟ ਹੋਣ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ, ਕਿਉਂਕਿ ਕਈ ਸਕੈਚਿਸ ਇੱਦਾਂ ਦੇ ਵੀ ਹੁੰਦੇ ਨੇ ਜਿਹੜੇ ਮਤਲਬ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋਏ, ਬਟ ਉਹਨਾਂ ਦਾ ਉਹ ਅਧੂਰਾਪਨ ਹੀ ਉਹਨਾਂ ਦੀ ਖਿੱਚ ਦਾ ਕਾਰਨ ਬਣਦਾ ਆ। ਔਰ ਹਰ ਇੱਕ ਸਕੈਚ ਮਤਲਬ ਕੋਈ ਬੱਚਿਆਂ ਵਾਂਗ ਲੱਗਦਾ, ਕੋਈ ਮਤਲਬ ਮਾਂ ਦੀ ਬੁੱਕਲ ਵਾਂਗ ਲੱਗਦਾ, ਅਤੇ ਹਰ ਇੱਕ ਨਾਲ ਸਾਂਝ ਜਿਹੜੀ ਉਹ ਡਿਫਰੈਂਟ ਡਿਫਰੈਂਟ ਆ। ਔਰ ਮੈਂ ਕਦੇ ਇੱਦਾਂ ਸਪੈਸ਼ਲ ਨਹੀਂ ਸੋਚਿਆ ਕਿ ਹਾਂ ਕਿਹੜਾ ਸਕੈਚ ਮਤਲਬ ਅਧੂਰਾ ਰਹਿ ਗਿਆ ਜਾਂ ਕਿਹੜਾ ਪੂਰਾ। I think ਉਹ ਜਿੱਦਾਂ ਜਿਸ ਸਟੇਜ 'ਤੇ ਤੱਕ ਕੰਪਲੀਟ ਹੋਇਆ, ਜਿਸ ਪ੍ਰੋਸੈਸ ਤੱਕ ਚੱਲਿਆ, ਉਹਦੀ ਜਰਨੀ ਓਨੀ ਹੀ ਸੀਗੀ। ਉਸ ਤੋਂ ਬਾਅਦ ਉਹ ਆਪਣੇ ਆਪ ਦੇ ਵਿੱਚ ਕੰਪਲੀਟ ਹੀ ਆ।
ਮੈਮ, ਤੁਹਾਡੇ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ ਜੀ, ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨਾਲ ਕੋਈ ਦਿਲ ਦੀ ਗੱਲ ਸਾਂਝੀ ਕਰਨਾ ਚਾਹੋ ਤਾਂ ਬੜਾ ਸ਼ੁਕਰੀਆ।
ਸਾਰੀਆਂ ਦਿਲ ਦੀਆਂ ਗੱਲਾਂ ਹੀ ਸਾਂਝੀਆਂ ਕੀਤੀਆਂ, ਪਰ ਫਿਰ ਵੀ ਮੈਂ ਇਹ ਕਹਿਣਾ ਚਾਹੁੰਦੀ ਕਿ ਤੁਸੀਂ ਆਪਣੇ ਸੁਪਨਿਆਂ ਨੂੰ ਮਤਲਬ ਜ਼ਰੂਰ ਪੂਰਾ ਕਰੋ, ਆਪਣੇ ਅੰਦਰ ਦੀ ਆਵਾਜ਼ ਨੂੰ ਜ਼ਰੂਰ ਪਹਿਚਾਨੋ ਔਰ ਆਪਣੇ ਆਪ ਨੂੰ ਪਹਿਚਾਨੋ। ਅਗਰ ਕੋਈ ਵੀ ਔਖਾ ਟਾਈਮ ਚੱਲ ਰਿਹਾ ਆ ਤਾਂ ਉਸ ਤੋਂ ਘਬਰਾਓ ਨਾ, ਕਿਉਂਕਿ ਕਹਿੰਦੇ ਨੇ ਭੱਠੀ ਵਿੱਚ ਤੱਪ ਕੇ ਹੀ ਪੱਕਦੇ ਹਾਂ ਅਸੀਂ। ਅਤੇ ਇਹ ਸੋਚ ਲਓ ਕਿ ਇਹ ਤੁਹਾਡੇ ਇੱਕ ਪ੍ਰੋਸੈਸ ਚੱਲ ਰਹੀ ਆ, ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਮਤਲਬ ਵੀ ਪਕਾ ਰਹੇ ਨੇ, ਹੈ ਨਾ। ਤਾਂ ਜ਼ਰੂਰੀ ਹੈ ਕਿ ਤੁਸੀਂ ਬਸ ਆਪਣੇ ਆਪ 'ਤੇ ਭਰੋਸਾ ਰੱਖੋ ਅਤੇ ਨਿਰੰਤਰ ਆਪਣੀਆਂ ਸੋਚਾਂ ਦੀ ਉਡਾਨ ਦੀ ਉਡਾਰੀ ਭਰਦੇ ਰਹੋ। ਅਤੇ ਬਸ ਇਹੀ ਕਹਿਣਾ ਚਾਹੁੰਦੀ ਮੈਂ ਸਭ ਨੂੰ।
ਮੈਮ, ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾਡੇ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ।
ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ, ਜਵਾਬਾਂ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਿਆ।
ਸ਼ੁਕਰੀਆ ਜੀ। ਸ਼ੁਕਰੀਆ ਸਰ।
ਬਹੁਤ ਬਹੁਤ ਸ਼ੁਕਰੀਆ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।